ਮੈਂ ਅਵਤਾਰ ਸਿੰਘ ਸਹੋਤਾ, All India Mazhabi Sikh Welfare Association Punjab registered general ਸਕੱਤਰ, ਰਾਜਨੀਤਿਕ ਵਿੰਗ, ਅਧਿਕਾਰ ਸੰਘਰਸ਼ ਮੋਰਚਾ ਪੰਜਾਬ ਪ੍ਰਧਾਨ। ਅੱਜ ਅਸੀਂ ਮਹਾ ਪੰਜਾਬ USA channel ਦੀ ਟੀਮ ਨਾਲ ਪੰਜਾਬ ਦੇ ਉਹਨਾਂ ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚ ਦੌਰਾ ਕਰ ਰਹੇ ਹਾਂ, ਕਿਉਂਕਿ ਲਗਭਗ ਸਵਾ ਮਹੀਨਾ ਬਾਰਿਸ਼ ਜੋ ਹੋਈ ਹੈ, ਉਹਦੇ ਨਾਲ ਪੰਜਾਬ ਦੀਆਂ ਜਿੱਥੇ ਕਿਸਾਨੀ ਪ੍ਰਭਾਵਿਤ ਹੋਈ ਹੈ, ਫਸਲਾਂ ਤਬਾਹ ਹੋ ਗਈਆਂ ਔਰ ਪੰਜਾਬ ਦਾ ਬੇਜ਼ਮੀਨਾ ਕਿਰਤੀ ਮਜ਼ਦੂਰ ਵੀ ਬੁਰੀ ਤਰ੍ਹਾਂ ਪ੍ਰਭਾਵਿਤ ਹੋਇਆ। ਇਸ ਵੇਲੇ ਅਸੀਂ ਪਿੰਡ ਧੀਰਾ ਘਾਰਾ, ਜ਼ਿਲ੍ਹਾ ਫਿਰੋਜ਼ਪੁਰ ਦੇ ਉਸ ਪਿੰਡ 'ਚ ਖੜ੍ਹੇ ਹਾਂ, ਜਿਹੜਾ ਕਿ ਪਾਕਿਸਤਾਨ ਦੇ ਬਿਲਕੁਲ ਨਾਲ ਲੱਗਦਾ ਪਿੰਡ ਹੈ। ਇਹ ਦੇਖੋ, ਅੱਗੇ ਕੰਡੇ ਵਾਲੀ ਤਾਰ ਦੂਰ ਤੱਕ ਦਿਸ ਰਹੀ ਹੈ ਔਰ ਇਹ ਪੰਜਾਬ ਦਾ ਲਾਸਟ ਪਿੰਡ ਹੈ, ਪਾਕਿਸਤਾਨ ਦੇ ਨੇੜੇ ਲੱਗਦਾ ਹੈ। ਔਰ ਇੱਥੋਂ ਦੇ ਲੋਕਾਂ ਦਾ ਜਿਹੜਾ ਹੈ ਅਰਥ ਵਿਵਸਥਾ ਇੰਨੀ ਝੰਜੋੜੀ ਗਈ ਹੈ। ਤੁਸੀਂ ਦੇਖ ਰਹੇ ਹੋ ਕਿ ਆਸੇ-ਪਾਸੇ ਸਮੁੰਦਰ ਹੈ, ਪਾਣੀ ਹੈ ਔਰ ਜਿਹੜਾ ਜੇ ਕੋਈ ਤੁਹਾਨੂੰ ਐਂ ਲੱਗਦਾ ਵੀ ਸੁੱਕਾ ਥਾਂ ਹੈ, ਤਾਂ ਉਹ ਝੋਨੇ ਦੀਆਂ ਫਸਲਾਂ ਔਰ ਉਹਨਾਂ ਦੇ ਉੱਤੋਂ ਦੀ 8-8 ਫੁੱਟ ਪਾਣੀ ਨਿਕਲਿਆ ਹੋਇਆ ਹੈ। ਅੱਜ ਵੀ ਪਾਣੀ ਹੈ ਜਿਹੜਾ, ਇੱਥੇ ਅਸੀਂ ਬੇੜੀ ਰਾਹੀਂ ਪਹੁੰਚੇ ਹਾਂ, 8-8 ਫੁੱਟ ਪਾਣੀ ਦੇ ਵਿੱਚ ਦੀ ਬੇੜੀ ਚੱਲ ਕੇ ਆਈ ਹੈ। ਔਰ ਇਹ ਜਿਹੜੀ ਜ਼ਮੀਨ ਹੈ, ਇਹ ਜਿਹੜੇ ਸਾਡੇ ਇੱਥੋਂ ਦੇ ਲੋਕ ਹੈ, ਕਿਸਾਨ ਹੈ, ਮਜ਼ਦੂਰ ਹੈ, ਜਿਨ੍ਹਾਂ ਦਾ ਕਿ ਖੇਤੀ ਤੇ ਡਿਪੈਂਡ ਹੈ। ਔਰ ਇਹ ਖੇਤੀ ਲੱਗਦਾ ਹੈ ਕਿ ਜੇ ਨਵੰਬਰ ਦਸੰਬਰ ਚ ਕਣਕ ਬੀਜਣੀ ਹੈ ਤੇ ਉਦੋਂ ਤੱਕ ਇਹ ਜ਼ਮੀਨਾਂ ਆਬਾਦ ਨਹੀਂ ਹੋ ਸਕਣਗੀਆਂ। ਅੱਜ ਮਜ਼ਾਕ ਕਰਦੀਆਂ ਸਰਕਾਰਾਂ ਪੰਜਾਬ, ਉਹ ਵੀ ਸਿਰਫ ਕਿਸਾਨਾਂ ਲਈ ਕੀਤਾ ਹੈ। ਅਸੀਂ ਮੰਗ ਕਰਦੇ ਹਾਂ ਵੀ ਕਿਸਾਨ ਵੀ ਪ੍ਰਭਾਵਿਤ ਹੋਇਆ, ਬੇਜ ਰੁਪਈਆ ਕਿਰਤੀ ਮਜ਼ਦੂਰਾਂ ਨੂੰ ਵੀ ਦੇਣਾ ਬਣਦਾ ਹੈ। ਆਉਣ ਵਾਲੇ 3-4 ਮਹੀਨੇ ਘੱਟੋ ਘੱਟ ਇਹਨਾਂ ਦੀ ਕੋਈ ਦਿਹਾੜੀ ਮਜ਼ਦੂਰੀ ਨਹੀਂ ਲੱਗਣੀ। ਇਹ ਦਿਹਾੜੀ ਮਜ਼ਦੂਰੀ ਜਾਣਗੇ ਕਿੱਥੇ ਕਰਨ? ਵੱਡਿਆਂ ਸ਼ਹਿਰਾਂ ਤੋਂ ਘੱਟੋ ਘੱਟ ਵੀ 20-20 ਕਿਲੋਮੀਟਰ ਦੂਰ ਰਹਿ ਰਹੇ ਹੈ ਔਰ ਇਹ ਮਜ਼ਦੂਰਾਂ ਨੂੰ ਰਸਤਾ ਹੀ ਨਹੀਂ ਹੈ ਕਿਸੇ ਪਾਸੇ। ਜੇ ਕਿਤੇ ਕੁਦਰਤੀ ਆਫਤ ਤਾਂ ਆਈ ਹੋਈ ਹੈ ਇਹਨਾਂ ਤੇ, ਜੇ ਕਿਤੇ ਕੋਈ ਸਮੱਸਿਆ ਆ ਜੇ, ਪਰਿਵਾਰ ਦਾ ਜੀ ਬਿਮਾਰ ਹੋ ਜੇ, ਤਾਂ ਇਹਨਾਂ ਲੋਕਾਂ ਕੋਲੇ ਜਲਦੀ ਤੋਂ ਜਲਦੀ ਕੋਈ ਸਿਹਤ ਸੇਵਾਵਾਂ ਨਹੀਂ ਪਹੁੰਚ ਸਕਣਗੀਆਂ, ਕੋਈ ਐਂਬੂਲੈਂਸ ਨਹੀਂ ਪਹੁੰਚ ਸਕਣੀ, ਜਾਂ ਇਹ ਆਪਦੇ ਮਰੀਜ਼ ਨੂੰ ਕਿਤੇ ਨੇੜੇ ਦੇ ਹਸਪਤਾਲ ਨਹੀਂ ਲਿਜਾ ਸਕਦੇ। ਸੋ ਪੰਜਾਬ ਵਾਸੀਓ, ਤੁਸੀਂ ਬਹੁਤ ਸਾਰੇ ਸਮਾਜ ਸੇਵੀ ਲੋਕਾਂ ਨੇ ਸੇਵਾ ਕੀਤੀ ਹੈ, ਪਰ ਇਹ ਬਾਰਡਰ ਰੇਂਜ ਦੇ ਪਿੰਡਾਂ ਦੇ ਵਿੱਚ ਬਹੁਤ ਘੱਟ ਜਿਹੜੀ ਸਪਲਾਈ ਹੈ ਉਹ ਪਹੁੰਚੀ ਹੈ। ਲੋਕਾਂ ਦਾ ਜਿਹੜਾ ਜਨਜੀਵਨ ਬੜਾ ਬੁਰੀ ਤਰ੍ਹਾਂ ਆਰਥਿਕ ਤੌਰ ਤੇ ਤਾਂ ਝੰਬੇ ਹੀ ਸੀ। ਔਰ ਇਹ ਬੱਚੇ ਇਹਨਾਂ ਦੇ ਕਦੋਂ ਪੜ੍ਹਨਗੇ? ਇਹ ਤਾਂ ਇੱਥੋਂ ਜੋਗੇ ਰਹਿ ਗਏ। ਔਰ ਅੱਜ ਇਹ ਲੋਕਾਂ ਨਾਲ ਅਸੀਂ ਮਿਲੇ ਆ ਔਰ ਉਹ ਕਹਿੰਦੇ ਕਿ ਅਸੀਂ ਤਾਂ ਕਾਲੇ ਪਾਣੀ ਦੀ ਸਜ਼ਾ ਕੱਟ ਰਹੇ ਆ। ਸਰਕਾਰ ਨੂੰ ਚਾਹੀਦਾ ਹੈ ਕਿ ਘੱਟੋ ਘੱਟ ਇੱਕ ਪਰਿਵਾਰ ਨੂੰ ਮਕਾਨ ਪਾਉਣ ਵਾਸਤੇ 5 ਲੱਖ ਰੁਪਈਆ ਤੇ ਲੱਖ ਲੱਖ ਰੁਪਈਆ ਇਹਨਾਂ ਨੂੰ ਆਉਣ ਵਾਲੇ 2-4 ਮਹੀਨਿਆਂ ਦੇ ਵਿੱਚ ਰੋਟੀ ਪਾਣੀ ਜੋਗਾ ਦੇਵੇ। ਔਰ ਇਹਨਾਂ ਦੀ ਜਿਹੜੀਆਂ ਜ਼ਮੀਨਾਂ ਵਾਸਤੇ ਵੀ, ਇਹਨਾਂ ਦੇ ਯਾਰ ਬੋਰ ਬਹਿ ਗਏ, ਮੋਟਰਾਂ, ਮੱਛੀ ਮੋਟਰਾਂ ਪਾਣੀ ਵਾਲੀਆਂ ਬਹਿ ਗਈਆਂ, ਖੇਤਾਂ ਵਾਲੀਆਂ ਮੋਟਰਾਂ ਬਹਿ ਗਈਆਂ, ਇਹ ਕਦੋਂ ਤਾਬ ਆਉਣਗੇ? ਅੱਜ ਅਸੀਂ ਪਾਕਿਸਤਾਨ ਦੇ ਉਸ ਰੇਂਜ 'ਚ ਖੜੇ ਆ ਜਿੱਥੇ ਕਿ ਅੱਗੇ ਹਨੇਰਾ ਹੀ ਹਨੇਰਾ ਦੀਂਹਦਾ ਹੈ, ਕਿਉਂਕਿ ਪੰਜਾਬ ਦੇ ਵਿੱਚ ਜੋ ਮਾਝਾ ਤੇ ਦੁਆਬੇ ਦਾ ਖੇਤਰ ਹੈ ਜਿਹੜਾ ਹੜ੍ਹ ਪ੍ਰਭਾਵਿਤ ਇਲਾਕੇ ਨਾਲ ਪ੍ਰਭਾਵਿਤ ਹੋਇਆ। ਔਰ ਇਹ ਹੜ੍ਹ ਇਹ ਪਹਿਲਾਂ 23 ਚ ਆਏ ਸੀ, ਹੁਣ 25 ਚ ਆ ਗਏ ਆ। ਇਹ ਜੇ ਸਰਕਾਰ ਦੀਆਂ ਨਾਕਾਮੀਆਂ ਵੇਖੀਏ ਤਾਂ ਇਹ ਹੋ ਸਕਦਾ ਹੁਣ ਹੜ੍ਹ ਹਰ ਸਾਲ ਆਉਣ। ਸਰਕਾਰ ਨੂੰ ਚਾਹੀਦਾ ਹੈ ਕਿ ਨਹਿਰਾਂ, ਨਦੀਆਂ ਤੇ ਨਾਲਿਆਂ ਦੀ ਸਫਾਈ ਪ੍ਰੋਪਰ ਢੰਗ ਨਾਲ ਸਮੇਂ ਸਿਰ ਕਰਾਉਣ। ਜਿਹੜਾ ਕੇਂਦਰ ਸਰਕਾਰ ਬਜਟ ਭੇਜਦੀ ਹੈ ਸਫਾਈ ਵਾਸਤੇ, ਇਹਨੂੰ ਹੜੱਪਣ ਦੀ ਕੋਸ਼ਿਸ਼ ਨਾ ਕਰੋ, ਕਿਉਂਕਿ ਵੀ ਇਸੇ ਪੰਜਾਬ 'ਚ ਰਹਿਣਾ ਹੈ।